ਕੋਲ ਆਉਂਦੀ, ਪੁੱਤਰਾਂ ਕੋਲ ਜਾਂਦੀ। ਸ਼ਾਇਦ ਫਿਰ ਗੱਦੀਆਂ ਆਪਣੇ ਹੀ ਪੁੱਤਰਾਂ ਤੱਕ ਰਹਿੰਦੀ ਹੈ, ਪਰ ਨਹੀਂ ਬਈ, ਇੱਥੇ ਤਾਂ ਜੋ ਗੁਰੂ ਨਾਨਕ ਦਾ ਮਿੱਤਰ ਬਣ ਗਏ ਆ, ਬਣਿਆ ਸੀ ਮਿੱਤਰ ਭਾਈ ਭਾਈ ਮਰਦਾਨਾ ਜੀ ਉਮਰ 'ਚ ਭਾਵੇਂ ਦਸ ਸਾਲ ਵੱਡੇ ਸਨ। ਭਾਈ ਮਰਦਾਨਾ ਜੀ ਦੀ ਉਮਰ ਗੁਰੂ ਨਾਨਕ ਸਾਹਿਬ ਨਾਲੋਂ ਦਸ ਸਾਲ ਵਡੇਰੀ ਸੀ। ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ, ਉਹਨਾਂ ਦੇ ਦਸ ਸਾਲ ਘਟਾ ਦਿਓ, ਭਾਵ ਚੌਦਾਂ ਸੌ ਉਨਾਹਠ ਈਸਵੀ ਦੇ ਵਿੱਚ ਭਾਈ ਮਰਦਾਨਾ ਜੀ ਸੰਸਾਰ ਵਿੱਚ ਆਏ, ਪ੍ਰਗਟ ਹੋਏ। ਕਿ ਕਹਿ ਲਈਏ ਕਿ ਜਿਸ ਤਰ੍ਹਾਂ ਕੋਈ ਵੱਡਾ ਐਮ ਐਲ ਏ ਮੰਤਰੀ ਆਉਂਦਾ ਹੈ, ਉਦੋਂ ਪਹਿਲਾਂ ਉਹਨਾਂ ਦਾ ਪ੍ਰਬੰਧ ਕਰਨ ਵਾਸਤੇ ਜਿਹੜੇ ਛੋਟੇ ਐਮ ਐਲ ਏ ਸਟਾਫ ਹੁੰਦੇ ਆ, ਉਹ ਪਹਿਲਾਂ ਪਹੁੰਚ ਜਾਂਦੇ ਆ ਕਿ ਜਾ ਕੇ ਅਸੀਂ ਤਿਆਰੀ ਕਰੀਏ, ਨਿਰੀਖਣ ਕਰੀਏ। ਬਸ ਇਹੀ ਨਿਰੀਖਣ ਸੀ ਕਿ ਅਵਤਾਰ ਜਨ ਜੋ ਵੀ ਆਉਂਦੇ ਆ ਨਾ ਧਰਤੀ ਦੇ ਉੱਤੇ, ਜਦੋਂ ਅਵਤਾਰਾਂ ਨੇ ਆਉਣਾ ਹੁੰਦਾ, ਜਿਹੜੇ ਪ੍ਰਮਾਤਮਾ ਦੇ ਵਿੱਚ ਸਮਾਏ ਹੋਏ ਆ, ਪ੍ਰਮਾਤਮਾ ਨੇ ਆਪਣਾ ਰੂਪ ਹੀ ਭੇਜਣਾ ਹੁੰਦਾ ਸੰਸਾਰ ਵਿੱਚ। ਫਿਰ ਉਦੋਂ ਪਹਿਲਾਂ ਆ ਕੇ ਕਿ ਸਮਝ ਲਓ ਕਿ ਤਿਆਰੀਆਂ ਬਿਆਰੀਆਂ ਇਹ ਸਾਰੀਆਂ ਕਰਨੀਆਂ ਹੁੰਦੀ ਹੈ। ਭਾਵੇਂ ਰਾਮ ਜੀ ਆਏ ਨੇ ਤੇ ਉਹਨਾਂ ਦੇ ਨਾਲ ਅਵਤਾਰ ਵੀ ਆਏ ਨੇ, ਲక్ష్ਮਣ ਜੀ ਆਏ, ਸ਼ੇਸ਼ ਨਾਗ ਦਾ ਅਵਤਾਰ, ਭਰਤ ਜੀ ਆਏ, ਭਾਵ ਉਹਨਾਂ ਦੇ ਨਾਲ ਜਿੰਨੇ ਵੀ ਸੰਬੰਧਿਤ ਸਨ। ਉਸੇ ਤਰ੍ਹਾਂ ਕਿਸ਼ਨ ਜੀ ਮਹਾਰਾਜ ਆਏ ਹੈ, ਇਕੱਲੇ ਨਹੀਂ ਆਏ, ਪਹਿਲਾਂ ਆ ਗਏ ਉਹਨਾਂ ਦੇ ਵੱਡੇ ਭਰਾ ਦਾ ਬਲਰਾਮ ਜੀ, ਜਾਂ ਹੋਰ ਵੀ ਜਿੰਨੇ ਸੰਬੰਧਿਤ ਸਨ, ਈਵਨ ਉਹਨਾਂ ਨੂੰ ਜਨਮ ਦੇਣ ਵਾਲੀ ਮਾਤਾ, ਇਹ ਵੀ ਸਭ ਪ੍ਰਮਾਤਮਾ ਦੀ ਰਚੀ ਹੋਈ ਰਚਨਾ ਹੁੰਦੀ ਹੈ ਕਿ ਤੁਸੀਂ ਜਾ ਕੇ ਚਲੋ ਭਾਈ, ਪਹਿਲਾਂ ਪਹੁੰਚੋ ਤੇ ਫੇਰ ਭਾਈ ਮੈਂ ਆਵਾਂਗਾ। ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜਦੋਂ ਆਏ ਆ, ਉਦੋਂ ਪਹਿਲਾਂ ਇਹਨਾਂ ਦਾ ਆਉਣਾ ਇਸੇ ਲਈ ਕਰਕੇ ਹੋਇਆ ਕਿ ਭਾਈ ਆਉਣਾ ਸੀ। ਇਹ ਤਾਂ ਗੁਰੂ ਨਾਨਕ ਸਾਹਿਬ ਦੇ ਉਹ ਮਿੱਤਰ ਸਖਾ ਸਨ ਕਿ ਜਿਸ ਤਰ੍ਹਾਂ ਲਾ ਲਓ ਭਾਈ, ਜਿਸ ਤਰ੍ਹਾਂ ਰਾਮ ਜੀ ਨੂੰ ਵਿਸ਼ਨੂੰ ਦਾ ਅਵਤਾਰ ਮੰਨਦੇ ਆ ਤੇ ਉਹਨਾਂ ਦੇ ਭਰਾ ਲక్ష్ਮਣ ਨੂੰ ਸ਼ੇਸ਼ ਨਾਗ ਦਾ ਅਵਤਾਰ ਮੰਨਦੇ ਆ ਹਿੰਦੂ ਮਤ ਦੇ ਗ੍ਰੰਥਾਂ ਮੁਤਾਬਕ।
ਹੁਣ ਹਿੰਦੂ ਮਤ ਦੇ ਵਿੱਚ ਇਹ ਦਿਖਾਇਆ ਜਾਂਦਾ ਕਿ ਵਿਸ਼ਨੂੰ ਜੀ ਸ਼ੇਸ਼ ਨਾਗ ਦੀ ਸੇਜਾ ਉੱਤੇ ਉਹਨਾਂ ਦਾ ਵਾਸਾ ਹੈ, ਵਿਸ਼ਰਾਮ ਕਰਦੇ ਹੈ। ਆਮ ਹੀ ਉਹਨਾਂ ਦੀਆਂ ਆਪਾਂ ਫੋਟੋਆਂ ਤਸਵੀਰਾਂ ਦੇਖਦੇ ਹਾਂ, ਫਿਲਮਾਂ 'ਚ ਦੇਖਦੇ ਹਾਂ, ਉਹਨਾਂ ਦੇ ਚਿੱਤਰ ਬਣਾਏ ਦੇਖਦੇ ਹਾਂ ਕਿ ਇਸ ਤਰ੍ਹਾਂ ਜੀ ਬਹਿੰਦੇ ਆ। ਉਹਨਾਂ ਵਿੱਚ ਕੀ ਸੱਚਾਈ ਹੈ ਇਹ ਤਾਂ ਬਈ ਹੁਣ ਜੇ ਕਿਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਨੂੰ ਖੁੱਲ੍ਹ ਕੇ ਸਮਝਾ ਜਾਂਦੇ ਕਿ ਵਿਸ਼ਨੂੰ ਜੀ ਵੀ ਕਿਹੜੇ ਕਿਹੜੇ ਅਵਤਾਰਾਂ 'ਚ ਆਏ ਨੇ, ਕਿ ਕੌਣ ਕੌਣ ਸਖਾਈ ਮਿੱਤਰ ਸੀ, ਕਿ ਬਾਹਲਾ ਵਿਖਿਆਨ ਨਹੀਂ ਮਿਲਦਾ ਉਹਨਾਂ ਦਾ। ਰਾਮ ਜੀ ਆਏ ਆ, ਲక్ష్ਮਣ ਦਾ ਵੀ ਨਾਮ ਹੈ ਲక్ష్ਮਣ ਮੂੰਹ ਸ਼ਰਾਫ, ਰਾਮ ਜੀ ਦਾ ਨਾਮ ਹੈ ਰਾਮ ਗਇਓ। ਭਾਵ ਇੱਥੇ ਉਸ ਰਾਮ ਦੀ ਗੱਲ ਕੀਤੀ ਹੈ ਕਿ ਜਿਹੜਾ ਭਾਈ ਤ੍ਰੇਤੇ ਦੇ ਅਵਤਾਰ ਹੈ, ਕਿਉਂਕਿ ਅੱਗੇ ਉਸੇ ਤ੍ਰੇਤੇ ਦੇ ਉਸ ਇੱਕ ਮਹਾਨ ਸ਼ਖਸ ਦੀ ਵੀ ਵਿਖਿਆਨ ਕੀਤਾ ਗਿਆ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਕਿ ਰਾਮ ਦਾ ਜਾਣਾ, ਜਿਵੇਂ ਇਹ ਦੂਸਰੇ ਲਫ਼ਜ਼ਾਂ 'ਚ ਇਹ ਵੀ ਕਹਿ ਦਈਏ ਕਿ ਜਿਹਦੇ ਤੋਂ ਮਨ ਤੋਂ ਰਾਮ ਜੀ ਚਲੇ ਗਏ, ਭਾਵ ਜੋ ਪਰਮਾਤਮਾ ਹੈ, ਪਰਮਾਤਮਾ ਦਾ ਨਾਮ ਵੀ ਰਾਮ। ਰਾਮ ਗਇਓ, ਜਿਹਦੇ ਕੋਲ ਰਾਮ ਗਿਆ, ਰਾਵਣ ਗਇਓ। ਕਿ ਫਿਰ ਭਾਵੇਂ ਤੁਸੀਂ ਰਾਵਣ ਵਰਗੇ ਵੱਡੇ ਵੱਡੇ ਯੋਧੇ ਸੂਰਮੇ ਹੋ, ਅਮੀਰ ਹੋ, ਸ਼ਹਿਰ ਤੁਹਾਡਾ, ਘਰ ਤੁਹਾਡਾ ਸੋਨੇ ਦਾ ਹੋਵੇ, ਪਰ ਫਿਰ ਵੀ ਤੂੰ ਇਸ ਸੰਸਾਰ ਦੇ ਵਿੱਚੋਂ ਖਾਲੀ ਹੀ ਜਾਣਾ। ਰਾਮ ਗਏ ਰਾਵਣ, ਪਰ ਜੇ ਕਿਤੇ ਰਾਮ ਪਰਮਾਤਮਾ ਨੂੰ ਧਿਆਇਆ ਹੋਇਆ ਫਿਰ ਖਾਲੀ ਨਹੀਂ ਜਾਏਗਾ। ਫਿਰ ਉਹ ਅਨਮੋਲ ਵਸਤ ਕਮਾਈ ਕਰਕੇ ਲੈ ਜਾਏਗਾ ਜਿਹੜੀ ਜਾ ਕੇ ਅਗਾਂਹ ਦਿਖਾਣੀ ਹੈ, ਜਿਹਨੂੰ ਦੇਖ ਕੇ ਹੀ ਤਾਂ ਭਾਈ ਤੇਰੇ ਸੁੱਖ ਦੁੱਖ ਦੀ ਪਹਿਚਾਣ ਹੋਣੀ ਹੈ। ਵੀ ਇਹਦੇ ਕੋਲ ਧਨਾਢ ਹੈ ਬਈ, ਇਹਦੇ ਕੋਲ ਤਾਂ ਬਈ ਇੰਨਾ ਧਨ ਹੈ, ਇਹਦੇ ਵਾਸਤੇ ਤਾਂ ਬਈ ਆਪਾਂ ਆਹ ਸੁੱਖ ਪ੍ਰੋਵਾਈਡ ਕਰੀਏ, ਭਾਵ ਇਸ ਨੂੰ ਸੁੱਖ ਦੇਈਏ। ਹੁਣ ਭਾਈ ਮਰਦਾਨਾ ਜੀ ਆਏ ਹੈ, ਮਿੱਤਰ ਸੀ, ਮਿੱਤਰ ਬਣ ਕੇ ਆਇਆ, ਮਿੱਤਰ ਬਣ ਕੇ ਰਹੇ ਆ। ਤੇ ਉਸੇ ਤਰ੍ਹਾਂ ਹੀ ਤੇ ਭਾਈ ਉਹਨਾਂ ਤਾਂ ਫਿਰ ਸੱਚਖੰਡ ਜਾਣਾ ਹੀ ਜਾਣਾ ਸੀ। ਕਿਉਂ ਗਏ, ਮਿੱਤਰ ਕਿਉਂ ਬਣੇ? ਜੇ ਮਿੱਤਰ ਬਣੇ ਆ, ਕਦੇ ਸਤਿਗੁਰਾਂ ਦੇ ਨਾਲ ਭਾਵੇਂ ਵੱਡੀ ਉਮਰ ਸੀ, ਫਿਰ ਵੀ ਕਦੇ ਆਪਣੇ ਆਪ ਨੂੰ ਉਮਰ ਤੋਂ ਵਡੇਰਾ ਹੋਣ ਕਰਕੇ ਵੱਡੇ ਹੋਣ ਦਾ ਹੱਕ ਨਹੀਂ ਜਤਾਇਆ। ਪਤਾ ਸੀ ਕਿ ਇਹ ਤਾਂ ਮੇਰੇ ਪ੍ਰਭੂ ਪਰਮਾਤਮਾ ਹੈ।
ਤੇ ਸਾਰੀ ਉਮਰ ਬਚਨ ਮੰਨੇ ਆ, ਅਖੀਰ ਤੱਕ ਸਵਾਸ, ਆਖਰੀ ਸਾਸ ਵੀ ਗੁਰੂ ਨਾਨਕ ਦੀ ਗੋਦ ਵਿੱਚ ਹੀ ਆਪਣਾ ਜੋ ਸਮਾਂ ਸੀ, ਸਵਾਸ ਸੀ, ਗੁਜ਼ਾਰੇ ਨੇ। ਐਸੇ ਮਿੱਤਰ ਕਿ ਐਸੀ ਅਵਸਥਾ ਵਿੱਚ ਆਉਣ ਵਾਲੇ, ਤੇ ਉਹਨਾਂ ਨੇ ਤਾਂ ਫਿਰ ਭਾਈ ਗੁਰੂ ਨਾਨਕ ਸਾਹਿਬ ਦੇ ਨਾਲ ਜਾਣਾ ਹੀ ਜਾਣਾ, ਕਿ ਉਹ ਤਾਂ ਭਾਈ ਗੁਰੂ ਨਾਨਕ ਸਾਹਿਬ ਦੇ ਨਾਲ ਹੀ ਫਿਰ ਜਾਣਗੇ। ਨਾਨਕ ਹਰ ਸੰਗ ਮੀਤ, ਗੁਰੂ ਨਾਨਕ ਨਾਲ ਉਹਦੇ ਮਿੱਤਰ ਜਾਣੇ ਹੈ। ਆਪਾਂ ਮਿੱਤਰ ਹੈਗੇ ਆ। ਸਵਾਲ ਆਉਂਦਾ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੇ ਉੱਤੇ ਵੀ ਕਦੇ ਮੱਥੇ ਵੱਟ ਪਾ ਕੇ ਕੋਈ ਉਹਨਾਂ ਨਾਲ ਸਵਾਲ ਜਵਾਬ ਤਾਂ ਨਹੀਂ ਕੀਤਾ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ ਸਭ ਬਚਨਾਂ ਨੂੰ ਮੰਨਦੇ ਹਾਂ। ਇਹ ਤਾਂ ਬਈ ਕੋਈ ਸਮਝਾਵੇ ਨਾ ਸਮਝਾਵੇ, ਮਨੁੱਖ ਨੂੰ ਖੁਦ ਪਤਾ ਕਿ ਬਾਣੀ 'ਚ ਆਹ ਗੱਲ ਲਿਖੀ ਹੈ ਤੇ ਮੈਂ ਤਾਂ ਮੰਨਦਾ ਹੀ ਨਹੀਂ। ਇਹੀ ਤਾਂ ਗੁਰੂ ਨਾਨਕ ਹੈ। ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਨਾਨਕ ਕੋਈ ਸਰੀਰ ਜਾਂ ਕੋਈ ਫੋਟੋ, ਕੋਈ ਮੂਰਤੀ ਨਹੀਂ ਹੈ, ਉਹ ਸ਼ਬਦ ਨੇ। ਸ਼ਬਦ ਦੇ ਜਿਹੜੇ ਬਚਨ ਅਸੀਂ ਮੰਨਣੇ ਆ, ਇਹ ਗੁਰੂ ਨਾਨਕ ਸਾਹਿਬ ਨੂੰ ਮੰਨਣਾ, ਹੋਰ ਕੁਝ ਵੀ ਨਹੀਂ ਹੈ। ਕਿ ਬੰਦਾ ਸੋਚਦਾ ਪਤਾ ਨਹੀਂ ਗੁਰੂ ਨਾਨਕ ਸਾਹਿਬ ਆਉਣਗੇ ਤੁਰ ਫਿਰ ਕੇ, ਕਿ ਮੇਰੇ ਸਾਹਮਣੇ ਆਉਣਗੇ, ਮੈਨੂੰ ਮਿਲਣਗੇ ਗਿਣਨਗੇ। ਇਹ ਤਾਂ ਸਿਰਫ ਕਹਾਣੀਆਂ ਬਣਾਈਆਂ ਹੋਈਆਂ। ਹੁਣ ਜਿਨ੍ਹਾਂ ਨੇ ਭਾਈ ਇਸ ਤਰ੍ਹਾਂ ਦਾ ਪਖੰਡ ਰਚਿਆ ਸੀ ਕਿ ਗੁਰੂ ਨਾਨਕ ਸਾਹਿਬ ਆ ਗਏ, ਸਾਤੋਂ ਫੋਟੋਆਂ ਖਿਚਾਉਂਦੀ ਹੈ, ਹੁਣ ਉਹਨਾਂ ਦਾ ਵੀ ਪਾਜ ਉਘੜਦਾ ਜਾ ਰਿਹਾ ਹੈ। ਭਾਵੇਂ ਪਹਿਲਾਂ ਪਹਿਲਾਂ ਵਿਸ਼ਵਾਸ ਕਰ ਲਿਆ ਦੁਨੀਆ ਨੇ, ਹੁਣ ਪਾ ਦੁਨੀਆ ਟੁੱਟਦੀ ਜਾ ਰਹੀ ਹੈ। ਹੁਣ ਉਹਨਾਂ ਦੇ ਸਥਾਨ ਵੀ ਘਟਦੇ ਜਾ ਰਹੇ ਹੈ, ਲੋਕਾਂ ਦਾ ਵਿਸ਼ਵਾਸ ਘਟਦਾ ਜਾ ਰਿਹਾ ਹੈ ਕਿ ਸਮਝਾਉਣ ਵਾਲੇ ਆ ਗਏ ਭਾਈ। ਇਸ ਕਰਕੇ ਬੇਨਤੀ ਕਰਦੇ ਹੁੰਦੇ ਆ ਵੀ ਵਾਰ-ਵਾਰ ਕੀਰਤਨ ਵਾਲੇ ਸਿੰਘ ਹੈ, ਉਹਨਾਂ ਨੇ ਕੀਰਤਨ ਕਰਕੇ ਚਲੇ ਜਾਣਾ, ਦੋ ਪਲ ਦਾ ਰਸ ਆਏਗਾ, ਸ਼ਬਦ ਤੁਹਾਨੂੰ ਯਾਦ ਹੋ ਜਾਏਗਾ, ਗੁਣਗੁਣਾਉਣ ਲੱਗ ਜਾਓਗੇ, ਪਰ ਸਮਝ ਤਾਂ ਨਹੀਂ ਆਈ ਕਿ ਸਮਝ ਸ਼ਬਦ ਨੇ ਕਿਹਾ ਕੀ। ਹੁਣ ਕੇਵਲ ਤੋਂ ਕੇਵਲ ਸ਼ਬਦ ਨੂੰ ਤੁਹਾਡੇ ਹਿਰਦੇ 'ਚ ਕੋਈ ਪਹੁੰਚਾ ਸਕਦਾ, ਕਰ ਕਰਾ ਸਕਦਾ ਹੈ ਕਿ ਇਹਨੂੰ ਮੰਨਣਾ ਜ਼ਰੂਰੀ ਹੈ। ਉਹ ਕੇਵਲ ਤੋਂ ਕੇਵਲ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਲਖ ਦੁਖ ਲਥਾ। ਕਿ ਕੇਵਲ ਤੋਂ ਕੇਵਲ ਸ਼ਬਦ ਨੂੰ ਸੁਣ ਲੈਣਾ ਜਾਂ ਪੜ੍ਹ ਲੈਣਾ ਇੱਥੇ ਤੱਕ ਸੀਮਤ ਨਹੀਂ ਹੈ। ਇਹ ਤਾਂ ਸਟਾਰਟਿੰਗ ਹੋਇਆ ਬਈ, ਵੀ ਇਹਦੀ ਫਿਰ ਵਿਚਾਰ ਵੀ ਕਰਨੀ ਹੈ, ਵਿਚਾਰ ਵੀ ਕਰਨੀ ਹੈ ਤੇ ਅਮਲ ਵੀ ਕਰਨਾ। ਕਹਾਣੀ ਸਾਰੀ ਅਮਲ ਤੇ ਹੋ ਕੇ ਆਉਣੀ ਹੈ।
ਹੁਣ ਕੱਲੀ ਤੇਰੀ ਪੜ੍ਹਾਈ ਕਰੇ ਕੀ ਕਰੂਗੀ ਜੇ ਐਗਜ਼ਾਮ ਹੀ ਨਾ ਦੇ ਸਕਿਆ, ਸਾਲ ਭਰ ਜਾਂਦਾ ਰਿਹਾ ਸਕੂਲ ਕਾਲਜ ਦੇ ਵਿੱਚ ਪਰ ਐਗਜ਼ਾਮ ਦੇ ਨਾ ਸਕਿਆ, ਐਗਜ਼ਾਮ ਚੋਂ ਫੇਲ ਹੋ ਗਿਆ ਤੇ ਫੇਲ ਹੀ ਮੰਨਿਆ ਜਾਊਗਾ ਨਾ। ਹੁਣ ਸੇਵਾ ਵੀ ਕਰਦਾ ਮੈਂ, ਬਾਣੀ ਵੀ ਪੜ੍ਹਦਾ, ਸੁਣਦਾ ਵੀ ਹਾਂ, ਸੁਣਾਉਂਦਾ ਵੀ ਹਾਂ, ਪਰ ਅਮਲ ਨਹੀਂ, ਫਿਰ ਤਾਂ ਫੇਲ ਹੀ ਹੈ ਨਾ। ਕਿ ਅਖੀਰ ਤੇ ਜਾ ਕੇ ਫੇਲ ਹੋ ਗਏ। ਅਮਲ ਦੇ ਵਿੱਚ ਲਿਆਉਣੀ ਹੈ। ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏਗਾ। ਕਿ ਗੁਰਬਾਣੀ ਹੈ ਭਾਈ, ਅਮਲ ਤੋਂ ਬਗੈਰ ਕੁਛ ਨਹੀਂ ਹੈ। ਕਿ ਇਹਦੇ ਵਾਸਤੇ ਅਮਲ ਜ਼ਰੂਰੀ ਹੈ। ਸਿੱਖੀ ਨਾਮ ਹੀ ਅਮਲ ਦਾ ਹੈ। ਕਿ ਜਿਹਨੂੰ ਇਹ ਰੰਗ ਚੜ੍ਹ ਜਾਂਦਾ ਹੈ, ਜਿਸ ਨੂੰ ਇਹ ਨਸ਼ਾ ਚੜ੍ਹ ਜਾਂਦਾ ਨਾ, ਅਮਲ ਭਾਵ ਨਸ਼ਾ ਹੀ ਹੁੰਦਾ ਨਾ। ਇੱਥੇ ਸਿੱਖੀ ਵਾਲੇ ਨਸ਼ੇ ਦੀ ਗੱਲ ਕੀਤੀ ਹੈ, ਪ੍ਰੀਤ ਵਾਲੇ ਨਸ਼ੇ ਦੀ ਗੱਲ ਕੀਤੀ ਹੈ। ਇੰਨਾ ਕਲੋਜ਼ ਹੋ ਜਾ, ਗੁਰੂ ਨਾਨਕ ਸਾਹਿਬ ਦੇ ਨਜ਼ਦੀਕ ਹੋ ਜਾ ਕਿ ਭਾਈ ਜਿੱਥੇ ਜਾਣ ਤੈਨੂੰ ਨਾਲ ਲੈ ਕੇ ਜਾਣ, ਜਿਵੇਂ ਭਾਈ ਮਰਦਾਨਾ ਜੀ ਜਾਂਦੇ ਸੀ। ਤੇ ਹੁਣ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਿਤੇ ਵੀ ਜਾਣ ਭਾਈ, ਭਾਵੇਂ ਉਹ ਸੂਰਜ ਤੇ ਹੋਣ, ਭਾਵੇਂ ਸੱਚਖੰਡ ਤੇ ਹੋਣ, ਦੋਨੇ ਜਗ੍ਹਾ ਤੇ ਇੱਕੋ ਜਿਹੀ ਅਵਸਥਾ ਬਣਨੀ ਹੈ, ਦੁੱਖ ਨਹੀਂ ਕੋਈ ਛੂਹ ਸਕੇਗਾ। ਤੇ ਗੁਰੂ ਨਾਨਕ ਸਾਹਿਬ ਦੇ ਅਸੂਲਾਂ ਤੇ ਚੱਲਿਆ ਹੀ ਉਹਦੇ ਦਰਸ਼ਨਦਾਰੇ ਹੋਣੇ। ਜੇ ਕਿਤੇ ਵਹਿਮਾਂ ਭਰਮਾਂ ਦੇ ਵਿੱਚ ਇਸ ਤਰ੍ਹਾਂ ਹੀ ਆਪਣਾ ਜੀਵਨ ਕੱਟਦੇ ਰਹੇ, ਭੁਲੇਖਿਆਂ 'ਚ ਰਹੇ, ਸ਼ਬਦ ਦੇ ਨਾਲ ਨਾ ਜੁੜੇ, ਇੱਥੇ ਸਭ ਕੁਝ ਝੂਠ ਹੈ। ਜੇ ਸ਼ਬਦ ਨੂੰ ਨਹੀਂ ਮੰਨਦਾ ਨਾ, ਕਿ ਇਹਨਾਂ ਕਹਾਣੀਆਂ ਵਿੱਚ ਆ ਗਏ ਆ ਕਿ ਜਪੁ ਜੀ ਇੰਨੇ ਕਰਨੇ ਆ, ਸੁਖਮਨੀ ਇੰਨੇ ਕਰਨੇ ਆ, ਕਿ ਇੰਨੀਆਂ ਵਿਧੀਆਂ ਨਾਲ ਕਰਨਾ, ਕਿ ਪਾਠ ਕਰਨ ਲੱਗਿਆ ਮੈਂ ਮੂਹਰੇ ਦੀਵਾ ਬੱਤੀ ਜੋਤ ਲਾਉਣੀ ਹੈ, ਧੂਪ ਲਾਉਣੀ ਹੈ, ਠੀਕ ਆ, ਸੁਗੰਧੀ ਦੇ ਤੌਰ ਤੇ ਹੋ ਸਕਦੀ ਹੈ, ਪਰ ਧਾਰਮਿਕ ਤੌਰ ਤੇ ਕੋਈ ਮਤਲਬ ਨਹੀਂ ਇਹਦਾ। ਕਿ ਧਾਰਮਿਕ ਤੌਰ ਤੇ ਮਤਲਬ ਨਾ ਰੱਖਿਆ ਕਰੋ ਦਾ। ਤੇ ਗੁਰਬਾਣੀ ਕੇਵਲ ਤੋਂ ਕੇਵਲ ਆ ਜਿੰਨੇ ਵੀ ਸਾਧ ਤੁਰੇ ਫਿਰਦੇ ਆ ਨਾ, ਕਿ ਜਿਹੜਾ ਇਹ ਗੱਲ ਕਹਿੰਦਾ ਨਾ ਕਿ ਭਾਈ ਇੰਨੇ ਪਾਠ ਕਰ, ਸਮਝ ਲਓ ਉਹ ਸਿੱਖੀ ਤੋਂ ਖਾਲੀ ਹੈ, ਉਹਦੇ ਕੋਲ ਸਿੱਖੀ ਹੀ ਨਹੀਂ ਹੈ। ਤੁਸੀਂ ਭਾਵੇਂ ਉਹਨਾਂ ਨੂੰ ਅੱਜ ਬ੍ਰਹਮ ਗਿਆਨੀ ਬਣਾਤਾ, ਸੱਚਖੰਡ ਵਾਸੀ ਬਣਾ ਦੋਗੇ, ਪਰ ਅਸਲ ਦੇ ਵਿੱਚ ਉਹ ਸਿੱਖ ਨਹੀਂ ਹੈ, ਕਿਉਂਕਿ ਉਸ ਨੂੰ ਇਹੀ ਨਹੀਂ ਪਤਾ ਕਿ ਗੁਰਬਾਣੀ ਦੇ ਵਿੱਚ ਜਿਹੜੇ ਬਚਨ ਆਉਂਦੇ ਆ, ਜਿਹੜੇ ਬਚਨ ਇਹ ਸਮਝਾਉਂਦੇ ਆ ਕਿ ਪੜ੍ਹਿਆ ਮੁਕਤ ਨਾ ਹੋਏ, ਪੜ੍ਹ ਕੇ ਮੁਕਤੀ ਨਹੀਂ, ਵਿਚਾਰ ਕਰਕੇ ਹੈ। ਤੇ ਜੋ ਕਹਿੰਦੇ ਕਿ ਜੋ ਵੀ ਮਹਾਂਪੁਰਖ ਐਸਾ ਕੋਈ ਸੰਸਾਰ ਵਿੱਚ ਹੋਵੇ, ਕਹਿੰਦੇ ਬਾਈ ਇਹ ਗੁਰੂ ਨਾਨਕ ਸਾਹਿਬ ਸਾਹਮਣੇ ਆ, ਇਹ ਤੈਨੂੰ ਬੋਲ ਕੇ ਸੁਣਾਉਂਦੇ ਆ। ਜਿਹੜਾ ਅਸੀਂ ਇੰਨਾ ਗੁਰੂ ਪਾਤਸ਼ਾਹ ਜੀ ਦਾ ਆਸਣ ਸਜਾਉਂਦੇ ਆ, ਕਿ ਜਿਸ ਸਮੇਂ ਇਹ ਆਰੰਭਤਾ ਹੋਈ ਸੀ, ਭਾਵੇਂ ਧਰਮ ਨਾਲ ਇਹਦਾ ਵੀ ਲੈਣਾ ਦੇਣਾ ਕੁਝ ਵੀ ਨਹੀਂ ਹੈ, ਇਹ ਤਾਂ ਤੁਹਾਨੂੰ ਮਨਾਉਣ ਦੀ ਖਾਤਰ ਕਿ ਚੌਰ ਸਾਹਿਬ ਦੀ ਸੇਵਾ ਕਰ ਗਿਆ, ਪਾਲਕੀਆਂ ਬਣਾਉਂਦੇ ਆ, ਸੋਨੇ ਦੇ ਬਣਾਉਂਦੇ ਆ, ਵੱਧ ਤੋਂ ਵੱਧ ਸਾਫ ਸਫਾਈ ਰੱਖਦੇ ਆ, ਹੋਰ ਕਰਦੇ ਆ। ਤੁਹਾਨੂੰ ਇਹ ਮਨ ਵਿੱਚ, ਇਹ ਤੁਹਾਡੇ ਮਨ ਵਿੱਚ ਗੱਲ ਘਰ ਕਰ ਜਾਵੇ ਕਿ ਸਾਹਮਣੇ ਖੁਦ ਗੁਰੂ ਨਾਨਕ ਬੈਠੇ ਹੈ। ਤੈਨੂੰ ਇਹ ਜਤਾਉਣਾ ਹੁੰਦਾ ਵਾ, ਤੈਨੂੰ ਸਮਝਾਉਣਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਬੈਠੇ ਹੈ। ਤੇ ਮਨੁੱਖ ਆਉਂਦਾ ਹੈ ਸਿਰਫ ਕਾਗਜ਼ ਤੇ ਲਿਖੇ ਅੱਖਰਾਂ ਨੂੰ ਜਾਂ ਰੁਮਾਲੇ ਦੇਖ ਕੇ ਬਸ ਆਏ, ਪਲ ਦੀ ਪਲ ਆਏ, ਅੱਖਾਂ ਮੀਚੀਆਂ, ਪਤਾ ਨਹੀਂ ਗੁਣਗੁਣਾ ਕੀ ਕਰਤਾ, ਕੀ ਮੰਗਿਆ, ਕੀ ਦਿੱਤਾ। ਏਦਾਂ ਹੀ ਕਰਦੇ ਆ ਨਾ ਆਪਾਂ। ਤੇ ਇਹ ਤੈਨੂੰ ਜਤਾਇਆ ਇਸ ਕਰਕੇ ਜਾਂਦਾ, ਸਮਝਾਇਆ ਇਸ ਕਰਕੇ ਜਾਂਦਾ, ਸਾਹਮਣੇ ਗੁਰੂ ਨਾਨਕ ਸਾਹਿਬ ਜੀ ਦਾ ਆਸਣ ਲੱਗਿਆ ਹੋਇਆ, ਦੇਖ ਚੌਰ ਹੁੰਦੀ ਹੈ, ਸੁੰਦਰ ਆਸਣ ਬਚੇ ਹੈ, ਗਲੀਚੇ ਵਿਛੇ ਹੋਏ ਹੈ, ਛਤਰ ਝੁਲਦੇ ਨੇ, ਚੰਦੋਏ ਸਜੇ ਹੋਏ ਨੇ ਕਿ ਗੁਰੂ ਨਾਨਕ ਸਾਹਿਬ ਬੈਠੇ ਹੈ। ਦੇਖੀ ਕਿਤੇ ਭਲਿਆ ਮਾਨਸਾ ਕੋਈ ਹੁਕਮ ਨਾ ਉਲੱਥ ਦੀ, ਕਿ ਗੁਰੂ ਨਾਨਕ ਸਾਹਿਬ ਦਾ ਕੋਈ ਬਚਨ ਨਾ ਮੋੜ ਦੀ। ਇੰਨਾ ਕੁਝ ਹੋ ਕੇ ਵੀ ਸਾਨੂੰ ਫੇਰ ਸਮਝ ਨਹੀਂ ਆਉਂਦੀ, ਫੇਰ ਵੀ ਅਸੀਂ ਭਰਮ ਭੁਲੇਖਿਆਂ ਤੁਰੇ ਰਹਿੰਦੇ। ਉਹ ਕੋਈ ਤੁਹਾਨੂੰ ਸਮਝਾਉਣ ਵਾਲਾ ਕੋਈ ਹੈ ਦੁਨੀਆ ਦੇ ਵਿੱਚ? ਕੋਈ ਵਿਰਲਾ ਹੀ ਹੋਊ ਜੇ ਹੋਏਗਾ ਜਿਹੜਾ ਇਹ ਕਹਿੰਦਾ ਭਾਈ ਇਹ ਗੁਰੂ ਨਾਨਕ ਸਾਹਿਬ ਜੋ ਤੈਨੂੰ ਕਹਿੰਦੇ ਆ ਨਾ, ਇੱਕ ਵਾਰ ਸੁਣ, ਦੋ ਵਾਰ ਸੁਣ, ਸੌ ਵਾਰ ਸੁਣ, ਹਜ਼ਾਰ ਵਾਰ ਸੁਣ, ਪਰ ਜਿੱਦਣ ਤੈਨੂੰ ਸਮਝ ਆ ਗਈ ਇਸ ਨੂੰ ਤੂੰ ਮੰਨਣਾ। ਪੰਕਤੀ ਇੱਕ ਪੜ੍ਹ, ਦਸ ਪੜ੍ਹ, ਇਹ ਨਹੀਂ ਹੈ ਕਿ ਨਹੀਂ ਬਈ ਮੈਂ ਸੁਖਮਨੀ ਸਾਰੇ ਦਾ ਸਾਰਾ ਹੀ ਕਰਨਾ। ਤੇ ਜਦੋਂ ਪਹਿਲੀ ਹੀ ਸਾਨੂੰ ਸਮਝ ਨਾ ਆਈ, ਪ੍ਰਭ ਕੇ ਸਿਮਰਨ ਸਭ ਕੁਛ ਸੂਝੇ, ਪ੍ਰਭੂ ਦੇ ਸਿਮਰਨ ਕਰਕੇ ਹੀ ਸਭ ਕੁਝ ਮਿਲਦਾ। ਜੇ ਤੈਨੂੰ ਇਹੀ ਸਮਝ ਨਾ ਆਇਆ, ਗਾਂਹ ਪੜ੍ਹਨ ਦੀ ਲੋੜ ਹੀ ਕੋਈ ਨਹੀਂ, ਇੱਥੇ ਹੀ ਸਮਝ ਲੈ ਪਹਿਲਾਂ ਕਿ ਉੱਥੇ ਕੇਵਲ ਤੋਂ ਕੇਵਲ ਤੇਰੇ ਨਾਲ ਕੀ ਸਹਾਈ ਹੋਣਾ। ਹਰ ਕਾ ਨਾਮ ਊਹਾਂ ਸੰਗ ਸਹਾਈ, ਜਿੱਥੇ ਜਾਣਾ ਉਹ ਆਤਮਾ ਨੇ, ਉੱਥੇ ਨਾਮ ਸਹਾਈ ਹੋਵੇਗਾ। ਜਦੋਂ ਤੈਨੂੰ ਇਹੀ ਸਮਝ ਨਹੀਂ ਆਉਂਦੀ, ਤੂੰ ਇਹ ਸ਼ਬਦ ਕਿਉਂ ਪੜ੍ਹੇ, ਸੰਤ ਸ਼ਰਨ ਜੋ ਜਨ ਪਰੇ ਸੋ ਜਨ ਉਧਰਨ। ਤੂੰ ਤਾਂ ਗਿਣਤੀਆਂ ਵਿੱਚ ਆ ਗਏ ਆ, ਇਹ ਤਾਂ ਇੱਕ ਫਾਰਮੈਲਿਟੀ ਹੋ ਗਈ। ਜਿੰਨਾ ਚਿਰ ਤੈਨੂੰ ਪਹਿਲੇ ਅੱਖਰ ਦੀ ਸਮਝ ਨਹੀਂ ਆਉਂਦੀ ਨਾ, ਇੱਕ ਦੀ ਸਮਝ ਨਹੀਂ ਆਈ, ਮੂਲ ਮੰਤਰ ਦੀ ਸਮਝ ਨਹੀਂ ਆਈ, ਤਦ ਤੱਕ ਗਾਂਹ ਨਾ ਤੁਰਿਆ ਕਰ। ਅਸੀਂ ਤੁਰੇ ਫਿਰਦੇ ਹਾਂ। ਕੋਈ ਕਹਿੰਦਾ ਜੀ ਚੁਪਹਿਰੇ ਕਰੋ, ਇੰਨੇ ਪਾਠ ਕਰੋ। ਆ ਹੁਣ ਚੁਪਹਿਰੇ ਵਾਲਿਆਂ ਨੂੰ ਪੁੱਛਿਆ ਸੀ ਭਾਈ, ਸਵਾਲ ਕੀਤਾ ਸੀ ਕਿ ਕਿੱਥੇ ਆਏ ਤੁਹਾਡੇ ਕੋਲ ਸ਼ਹੀਦ ਆਉਂਦੇ ਨੇ ਕਿ ਦਰਬਾਰ ਸਾਹਿਬ ਤੇ ਕੋਈ ਬੇਵਕੂਫ ਐਸਾ ਸ਼ਖਸ ਸੀ ਜਿਹਨੇ ਮੇਲ ਭੇਜੇ ਕਿ ਅਸੀਂ ਬੰਬ ਨਾਲ ਉਡਾ ਦਾਂਗੇ। ਪਹਿਲਾਂ ਤਾਂ ਸ਼ਹੀਦਾਂ ਨੂੰ ਉਦੋਂ ਹੀ ਭੇਜਦੇ ਭਾਈ, ਉਹ ਤਾਂ ਹਰ ਜਗ੍ਹਾ ਤੇ ਜਾਣ ਸਮਰੱਥ ਹੁੰਦੇ ਹਨ।
ਕਿ ਜਾਓ ਭਾਈ, ਪਹਿਲਾਂ ਤਾਂ ਉਹ ਬੰਦਿਆਂ ਨੂੰ ਜਾ ਕੇ ਖਤਮ ਕਰਕੇ ਆਓ, ਸੋਧਾ ਲਾ ਕੇ ਆਓ। ਤੇ ਜਿੱਥੇ ਸ਼ਹੀਦਾਂ ਨੂੰ ਆਪਦੇ ਦੁੱਖ ਸੁਣਾਉਣੇ ਆ, ਇਹ ਤਾਂ ਭਾਈ ਕੌਮ ਦਾ ਧਰਮ ਦਾ ਇੱਕ ਦੁੱਖ ਸੀ। ਇਹਨਾਂ ਸ਼ਹੀਦਾਂ ਨੇ ਜੇ ਸ਼ਹਾਦਤ ਵਾਲੇ ਜਾਮ ਪੀਤੇ ਗੁਰੂ ਘਰ ਦੇ ਲਈ, ਸਿੱਖੀ ਧਰਮ ਦੇ ਨਿਭਾਉਣ ਦੀ ਖਾਤਰ, ਤਦੀ ਤਾਂ ਸ਼ਹੀਦ ਕਹਾਏ ਨਾ। ਔਰ ਕੋਈ ਗੱਡੀਆਂ ਤੇ ਲਿਆ ਕੇ ਥੋੜ੍ਹੀ ਮਰ ਗਏ ਸੀ ਕਿ ਇਹਨਾਂ ਨੂੰ ਸ਼ਹੀਦ ਕਹਿ ਦਿੱਤਾ, ਜਿਹੜੇ ਤੁਸੀਂ ਬਣਾਈ ਜਾ ਰਹੇ ਹੋ। ਹੁਣ ਭਾਈ ਉਦੋਂ ਸ਼ਹੀਦਾਂ ਨੂੰ ਜਗਾਉਣਾ ਸੀ, ਕਹਿਣਾ ਸੀ ਜਾਓ ਭਾਈ ਕਿ ਬਾਬਾ ਜੀ ਅੱਜ ਸੰਗਤ ਦੀ ਨਹੀਂ, ਸਾਨੂੰ ਉਸ ਗੁਰੂ ਰਾਮਦਾਸ ਮਹਾਰਾਜ ਦੇ ਸਥਾਨ ਦੀ ਰੱਖਿਆ ਕਰਨੀ ਹੈ, ਸਾਡੀ ਬੇਨਤੀ ਹੈ ਉੱਧਰ ਜਾਓ। ਕਿਤੇ ਸ਼ਹੀਦ ਹੋਣਗੇ ਤੇ ਕੋਈ ਐਸੀ ਅਵਗਿਆ ਕਰ ਲੈਂਦਾ, ਪਰ ਫਿਰ ਵੀ ਨਹੀਂ, ਉੱਥੇ ਚੈਕਿੰਗਾਂ ਹੋ ਰਹੀਆਂ, ਫੋਰਸਾਂ ਲੱਗੀਆਂ ਹੋਈਆਂ, ਸੰਗਤ ਦਾ ਘਟਾਅ ਹੋ ਰਿਹਾ, ਭਾਵ ਗਿਣਤੀ ਘਟਦੀ ਜਾ ਰਹੀ ਹੈ, ਡਰ ਪਏ ਹੈ, ਵਿਸ਼ਵਾਸ ਹੀ ਕੋਈ ਨਹੀਂ ਕਿ ਮੇਰੇ ਗੁਰੂ ਰਾਮਦਾਸ ਮਹਾਰਾਜ ਬੈਠੇ ਹੈ ਕਿ ਸਾਹਮਣੇ ਮੇਰੇ ਗੁਰੂ ਰਾਮਦਾਸ ਮਹਾਰਾਜ, ਤੂੰ ਤਾਂ ਭਾਈ ਸੋਹਣੇ ਬਿਲਡਿੰਗਾਂ ਕਰਕੇ ਸਿਰਫ ਇੱਕ ਫਾਰਮੈਲਟੀਆਂ ਕਰਦਾ ਫਿਰਦਾ, ਵਿਸ਼ਵਾਸ ਕੋਈ ਨਹੀਂ ਗੁਰੂ ਦੇ ਉੱਤੇ, ਭਰੋਸਾ ਹੀ ਕੋਈ ਨਹੀਂ ਹੈ, ਤੇ ਕਿੱਥੋਂ ਭਾਲਦਾ ਸਿੱਖੀ ਦਾ ਘਰ, ਕਿੱਥੋਂ ਗੁਰੂ ਨਾਨਕ ਸਾਹਿਬ ਤੋਂ ਖੁਸ਼ੀਆਂ ਮਿਲ ਜਾਣਗੀਆਂ। ਪਹਿਲਾਂ ਵਿਸ਼ਵਾਸ ਤਾਂ ਕਰਨਾ ਸਿੱਖ ਲੈਣਾ। ਹੁਣ ਭਾਈ ਇਸ ਤਰ੍ਹਾਂ ਦੇ ਜੋ ਲੋਕ ਨੇ ਨਾ, ਇਹ ਜੋ ਕੋਈ ਸ਼ਖਸ ਕੋਈ ਵੀ ਇਦਾਂ।